ਤਿੰਨ ਅਪਰਾਧੀਆਂ ਨੂੰ ਰੈਸਟ ਕੀਤਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਸਾਰੇ ਵੈਪਨ ਕਦੋਂ ਲੈ ਕੇ ਆਇਆ ਇਹ ਪਿਛਲੇ 25 ਦਿਨ ਹੋ ਗਏ ਇਹਨੂੰ ਵੈਪਨ ਲੈ ਕੇ ਮਤਲਬ ਦੋ ਨੰਬਰ ਦਾ ਵੈਪਨ ਇਲਾਕੇ ਚ ਫਿਰਦਾ ਸੀ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ ਜੀ ਨਹੀਂ ਸਰ ਜਿਵੇਂ ਇਹਨੂੰ ਇਨੀ ਛੇਤੀ ਮਿਲ ਗਿਆ ਜੈ ਅਵੇਲੇਬਲ ਹੋ ਗਿਆ ਕੀ ਹੈਗੇ ਅਸਲ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਸ੍ਰੀ ਸੁਖਵਿੰਦਰ ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ ਕੋਰਟ ਨੇ ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ ਇਹੋ ਜੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ ਸਿਕਿਉਰਿਟੀ ਥ੍ਰੈਟ ਸੀ ਤੇ ਰਣਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਸੀ ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ ਇਹ ਇਹਦੇ ਨਾਲ ਹੀ 24 ਘੰਟੇ ਰਹਿੰਦਾ ਸੀਗਾ that is a different thing ਹੋਰ ਇਨਵੈਸਟੀਗੇਸ਼ਨ ਚਾਹੀਦਾ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਇਹ ਪੈਸੇ ਇਸ ਤੋਂ ਮੰਗਦਾ ਸੀਗਾ ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਾਸ ਹੋਣੀ ਹੋਈ ਹੈ ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਾਈਗਰ ਪੁਆਇੰਟ ਹੋਇਆ ਸੀਗਾ ਕੋਈ ਇਹਦੀ ਫੈਮਿਲੀ ਦੇ ਬਾਰੇ ਕਹੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰ ਦਿੱਤਾ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਕਲੇਕ ਪਰਿਵਤ ਪੰਦਰੋਂ ਬਰਨਾਲਾ ਪਿੰਡ ਸੈਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀ ਜਿਹਦੇ ਚ ਸੁਖਵਿੰਦਰ ਸਿੰਘ ਐਲੀਸ ਕਲਕੱਤਾ ਉਹਦਾ ਮਰਡਰ ਹੋਇਆ ਸੀਗਾ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ ਵਿਦਨ 24 ਆਵਰ ਜਿਹੜਾ ਨੇ ਸਰ ਬੰਦਿਆਂ ਨੇ ਜਾਂ ਸਰ ਬੰਦੀ ਰਹੇ ਤਾਂ 24 ਆਵਰ ਇੱਕ क्राइम ਨੂੰ ਟ੍ਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ क्राइम ਚ ਉਹ ਵੀ ਰਿਕਵਰ ਕਰਨੀ ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਦੇ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਤਤੀਸ਼ ਹੋਏਗੀ ਉਹ ਕਰਾਂਗੇ ਜਿੰਦੋ ਵੀ ਆਣ ਕੇ ਸਾਹਮਣੇ ਉਹ ਤੁਹਾਡੇ ਨਾਲ ਅਸੀਂ ਬਾਤ ਸ਼ੇਅਰ ਕਰਾਂਗੇ ਸਰ ਇਹ ਫਰਕ ਨਾ ਕਰਨ ਦੀ ਗੱਲ ਕਰਦੇ ਕੀ ਕਰਨਾ ਕੀ ਹੋਈ ਸੀ ਕਿਉਂ ਇਹ ਮਤਲਬ ਰਿਹਾ ਇਹ ਕੀ ਕਰ ਰਹੇ ਸਿਦਾਰਤ ਕੀ ਰਹੀ ਹੈ ਜੀ ਇਹ ਵਿੱਚ ਅਸੀਂ 3 ਬੰਦੇ ਟੋਟਲ ਅਰੈਸਟ ਕੀਤੇ ਹੈਗੇ ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ ਇਹਦੇ ਨਾਲ ਹੀ ਰਹਿੰਦਾ ਸੀਗਾ ਉਸ ਤੋਂ ਇਲਾਵਾ ਗੁਰਦੀਪ ਦਾਸ ਰੁਪਦੀਪੀ ਬਾਵਾ ਪੁੱਤਰ ਬਲਵੰਤ ਸਿੰਘ ਇਹ ਵੀ ਸੈਨਾ ਦਾ ਰਹਿਣ ਵਾਲਾ ਹੈਗਾ ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਸੈਨਾ ਦਾ ਰਹਿਣ ਵਾਲਾ ਹੈਗਾ ਇਹ ਦੇ ਨਾਲ ਜਦੋਂ ਇਹ ਵੈਪਨ ਉਥੋਂ ਲੈ ਕੇ ਆਇਆ ਲੁਧਿਆਣੇ ਇਹ ਵੀ ਉਹਦੇ ਨਾਲ ਸੀਗਾ ਇਹਨੂੰ ਵੀ ਅਸੀਂ ਨਾਮਿਨੇਟ ਕੀਤਾ ਹੈਗਾ ਰੈਸਟ ਕੀਤਾ ਹੈਗਾ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਇਹਦਾ ਜਿਹੜਾ ਪ੍ਰਾਈਮਰ ਫੈਸਿਸ ਜਿਹੜਾ ਕਾਰਨ ਜੋ ਦੱਸਿਆ ਹੈ ਜੋ ਅਸੀਂ ਪੁੱਛਤਾਚੀਰੀ ਹੈ ਜੋ ਪ੍ਰਾਈਮਰ ਫੈਸਿਸ ਪੁੱਛਤਾਚੀਰੀ ਹੈ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਸੇ ਬਾਤ ਨੂੰ ਲੈ ਕੇ ਕਾਸੂਨੀ ਹੋਈ ਸੀਗੀ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਉਹ ਐਗਜੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਜਿਹੜਾ ਸਾਡੇ ਕੋਲ ਕਿਹਾ ਗਿਆ ਪ੍ਰਸ਼ਾਸਨ ਦੇ ਰਾਜਨੀਤਿਕ ਕੋਈ ਹੱਥ ਨਹੀਂ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਦਾ ਪੰਚ ਪੰਚਾਇਤੀ ਜਿਹੜਾ ਪੰਚਾਇਤ ਦੀ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ ਇਹ ਚੀਜ਼ਾਂ ਆਈਏ ਸਾਹਮਣੇ ਅਸੀਂ ਉਹ ਇਨਵੈਸਟੀਗੇਸ਼ਨ ਬਈ ਆਣਗੇ ਇਹਨਾਂ ਨੇ ਇਹ ਕਹਿ ਸੀਗਾ ਕਿ 2018 ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ ਇੱਥੇ ਕਾਫੀ ਪੈਸੇ ਲੱਗੇ ਸੀ ਕਿ ਲੇਕਿਨ ਅੱਜ ਦੀ ਡੇਟ ਦੇ ਜੇ ਮੈਂ ਗੱਲ ਕਰਾਂ ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ ਜੋ ਇਮੀਡੀਏਟ ਕਾਰਨ ਇਹ ਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਇਹ ਪੈਸੇ ਇਸ ਤੋਂ ਮੰਗਦਾ ਸੀਗਾ ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਾਸ ਹੋਣੀ ਹੋਈ ਹੈ ਕੋਈ ਇਹਨਾਂ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ ਕੋਈ ਇਹਦੀ ਫੈਮਿਲੀ ਦੇ ਬਾਰੇ ਕਹੇ ਕਿ ਉਹਨੇ ਕੁਝ ਬੋ ਕਿਸਤਲ ਕਟਕੀ ਉਹਦੇ ਫਾਇਰ ਕਰ ਸਰ ਮਾਨੀ ਰਿਕੋਰ ਹੋਏਗਾ ਜੀ ਮਲਜਮਾ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਬਿਲਕੁਲ 100% ਯਾਦਾ ਕ੍ਰਿਮੀਨਲ ਰਿਪੋਰਟ ਆਏਗਾ ਜੀ ਤੁਹਾਡੇ ਨਾਲ ਅਸੀਂ ਪ੍ਰੈਸ ਨੋਟ ਚ ਵੀ ਜਾਰੀ ਸ਼ੇਅਰ ਕੀਤਾ ਹੈਗਾ ਪਹਿਲਾਂ ਇਹਨਾਂ ਦੇ ਪਹਿਲਾਂ ਇਹਨਾਂ ਦੇ ਆਰਮ ਸੈਕਟ ਦੇ ਐਨਡੀਪੀਐਸ ਦੀ ਐਫਆਈਆਰ ਹੈਗੀ ਜਿਹੜਾ ਹਰਜਿੰਦਰ ਸਿੰਘ ਹੈਗਾ 307 ਦੀ ਵੀ ਐਫਆਈਆਰ ਹੈਗੀ ਜਿਹੜਾ ਗੁਰਦੀਪ ਅਲੀਸ ਦੀਪਾ ਦੀਪੀ ਹੈਗਾ ਇਹਦੇ ਤੇ ਵੀ ਆਰਮ ਸੈਕਟ ਤੇ ਲੜਾਈ ਝਗੜੇ ਦੀ ਹੈ ਸਰੇ ਹਸਲਾ ਕਿੱਥੋਂ ਲੈ ਕੇ ਆਏ ਸੀ ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਉਹ ਇਨਵੈਸਟੀਗੇਸ਼ਨ ਕਰ ਰਹੇ ਕਿਉਂਕਿ ਜਿਹਦੇ ਨਾਲ ਹੀ ਗਿਆ ਸੀ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ ਇਹ ਲੋਕ ਲੈ ਕੇ ਫਾਰਨਰ ਆਏ ਵੈਪਨ ਲੋਕ ਲੈ ਕੇ ਫਾਰਨਰ ਆਏ ਨਹੀਂ ਇਹ ਫਾਰਨਰ ਨਹੀਂ ਹੈ ਜਦੋਂ ਲੋਕ ਹੈ ਇੱਕ ਸੁਖਵਿੰਦਰ ਸਰਪੰਚ ਦਾ ਅਸਲਾ ਕਿਉਂ ਜਮਾ ਕਰਵਾਇਆ ਗਿਆ ਸੀ ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ শেয়ার ਕਰਨਾ ਹੈ ਐਂਡ ਇਹ ਤੁਸੀਂ ਪ੍ਰੈਸ ਨੋਟ ਵਿੱਚ ਵੀ ਦੇਖਿਆ ਹੋਣਾ ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 ਤੱਕ ਲਾਇਸੈਂਸ ਦਾ ਵੈਲਿਡ ਹੈਗਾ ਸੈਕੰਡ ਵਨ ਜੋ ਬੜੀ ਮਈ 2025 ਮੇ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮ੍ਹਾਂ ਕਰਾਇਆ ਗਿਆ ਰਿਕਾਰਡ ਨੇ ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ ਦੈਟਸ ਵਾਈ ਆਮ ਰਿਕੁਐਸਟਿੰਗ ਯੂ ਟੂ ਆਲ ਆਲ ਯੂ ਪੀਪਲ ਕਿ ਵੀ ਇਹੋ ਜੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੇ ਆਪਣਾ ਵੈਪਨ ਦੀ ਐਨਓਸੀ ਲਈ ਫਿਰ ਵੈਪਨ ਵੇਚਿਆ ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ ਉਸ ਤੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ ਕਿਹੜਾ ਲਾਇਸੈਂਸ ਹੈ ਕਿ ਸਟੈਂਡ ਕਰਦਾ ਹੈ ਹਾਂਜੀ ਵੀ ਬਿਲਕੁਲ ਸਟੈਂਡ ਕਰਦਾ ਹੈ ਪਿੱਛੇ ਕੋ ਪੋਲੀਟੀਕਲ ਬੈਕਗਰਾਉਂਡ ਹੈ ਕਿਉਂਕਿ ਰਿਯੂਮਰ ਹੈ ਕਿ ਹਲਕੇ ਦੇ ਐਮਐਲਏ ਦੇ ਦੇਖੋ ਮਲਟੀ ਨਹੀਂ ਨਹੀਂ ਫਿਲਹਾਲ ਮੈਂ ਉਹੀ ਕਹਿ ਰਹਾ ਜਿਹੜਾ ਜੀ ਵੈਪਨ ਦੀ ਗੱਲ ਕਰੀ ਵੈਪਨ ਦੇ ਬਾਰੇ ਮੇਰੇ ਕੋ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਕੱਢ ਕੇ ਰੱਖੋ ਸਾਰਾ ਕਾ ਸਾਰਾ ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ ਇਹ ਟੋਟਲੀ ਮਤਲਬ ਅਬ ਲਾਇਸੈਂਸ ਵੀ ਇਹਦੇ ਕੋਲ ਹੈਗਾ ਇਹਨੇ ਆਪਣਾ ਵੈਪਨ ਆਪ ਹੀ ਵੇਚਿਆ ਪਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੋਲੀਟੀਕਲੀ ਅਸੀਂ ਯੂ نو ਰਿਮਾਂਡ ਤੇ ਹੈਗੇ ਸਾਡੇ ਬੰਦੇ ਹਜੇ ਸਦੀ ਕਸਟਡੀ ਚ ਹੈਗੇ ਅਸੀਂ ਰਿਮਾਂਡ ਲੇਵਾਂਗੇ ਬਹੁ ਡੂੰਗਾ ਇਹ ਨਾਲ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਹੈਗੀ ਹਰ ਚੀਜ਼ ਤੁਹਾਡੇ ਨਾਲ ਸੇਕ ਕਰਾਂਗੇ ਜਿਹੜਾ ਇਹ ਪੁਲਿਸ ਦਾ ਮਟਰ ਸੀ ਕਿ ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ ਸਿਕਿਉਰਿਟੀ ਥ੍ਰੈਟ ਸੀ ਸਿਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਸੀ ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ ਇਹ ਇਹਦੇ ਨਾਲ ਹੀ 24 ਘੰਟੇ ਰਹਿਦਾ ਸੀਗਾ ਆਪਸੇ ਖਾਂਦੇ ਪੀਂਦੇ ਸੀਗੇ ਹੁਣ ਆਪਸ ਵਿੱਚ ਸਟਨ ਪ੍ਰੋਵੋਕੇਸ਼ਨ ਮੈਂ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਲੈ ਕੇ that is a different thing ਉਹ ਇਨਵੈਸਟੀਗੇਸ਼ਨ ਚਾਹੂਗਾ ਫਿਲਹਾਲ ਐਹੋ ਜੀ ਕੋਈ ਸਟੀਰ ਸਾਹਮਣੇ ਨਹੀਂ ਆਈ ਥੀ ਕਿ ਵੀਨੇ ਕੋਈ ਮਲਟੀਪਲ ਕਿਸੇ ਹੋਰ ਸਰ ਇਹਨੂੰ ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ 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 ਅਬ ਫਿਲਹਾਲ ਤੋਂ ਇਨਵੈਸਟੀਗੇਸ਼ਨ ਮੇ ਥੋੜੇ ਸਾਹਮਣੇ ਆਇਆ ਕਿ ਅਸੀਂ 3 2 ਬੰਦੇ ਪਰਿਵਾਰ ਨੇ ਲਖਵਾਏ ਸੀਗੇ ਕਿ ਦੋ ਬੰਦਿਆਂ ਇਹਦੇ ਸ਼ਾਮਿਲ ਹੈ ਅਸੀਂ ਇੱਕ ਤੀਸਰਾ ਬੰਦਾ ਵੀਡੈਂਟੀਫਾਈ ਕੀਤਾ ਹੈ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲੈਣ ਸਾਰੇ ਵੈਪਨ ਕਦੋਂ ਲੈ ਕੇ ਆਇਆ ਇਹ ਪਿਛਲੇ 20 25 ਦਿਨ ਹੋ ਗਏ ਇਹਨੂੰ ਵੈਪਨ ਲੈ ਕੇ ਆਏ ਮਤਲਬ ਦੋ ਨੰਬਰ ਦਾ ਵੈਪਨ ਇਲਾਕੇ ਚ ਫਿਰਦਾ ਸੀ ਪੁਲਿਸ ਨੂੰ ਪਤਾ ਹੀ ਲੱਗਿਆ ਜੀ ਕਿ ਪੁਲਿਸ ਨੂੰ ਐਦਾਂ ਤੋਂ ਯਾਰ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ ਪ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤਾਂ ਨਹੀਂ ਪਤਾ ਲੱਗਦਾ ਮੁੱਖਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਆਂਦਾ ਨਹੀਂ ਸਰ ਜਿਵੇਂ ਇਹਨੂੰ ਇੰਨੀ ਛੇਤੀ ਮਿਲ ਗਿਆ ਅਵੇਲੇਬਲ ਹੋ ਗਿਆ ਕੀ ਹੈਗੇ ਐਸਲੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੈਂ ਇਹਦਾ ਇਸ ਤੇ ਕਮੈਂਟ ਤਾਂ ਨਹੀਂ ਕਰ ਸਕਦਾ ਬਟ ਚੀਜ਼ੇ ਤੁਹਾਨੂੰ ਪਤਾ ਹੈ ਕਿ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ ਰਿਕਵਰੀ ਵੀ ਕਰਦੀ ਰਹਿੰਦੀ ਹੈ ਪਰ ਕਿਉਂਕਿ ਇਹ ਸਮਾਜਿਕ ਤੱਤ ਬਹੁਤ ਹੁੰਦੇ ਨੇ ਇਹੋ ਜਿਹਾ ਕੰਮ ਕਰਨ ਵਾਲੇ ਐਂਡ ਇਹੋ ਜਿਹੀ ਚੀਜ਼ਾਂ ਮਿਲੀ ਜਾਂਦੀ ਹੈ ਬਟ ਪੁਲਿਸ ਨੇ ਤੁਸੀਂ ਅਪਰੀਸ਼ੀਏਟ ਕਰੋਗੇ ਪੁਲਿਸ ਨੇ 24 ਆਵਰ ਚ ਬੰਦੇ ਵੀ ਫੜੇ ਤੇ ਵੈਪਨ ਵੀ ਰਿਕਵਰ ਸਰ ਪਰਿਵਾਰ ਬੰਦੇ ਦੇ ਬੈਠਾ ਉਹਨਾਂ ਨਾਲ ਕੋਈ ਗੱਲਬਾਤ ਚੱਲਾਈ ਹੈ ਕੀ ਸੁਣਾਂਗੇ ਇਹ ਬਾਈ ਅਸੀਂ ਇੱਕ ਤੋਂ ਲੋਕਲੀ ਰੈਸਟ ਕੀਤਾਗਾ ਇਹਨੂੰ ਅਸੀਂ ਰਾਇਕੋਟ ਸਾਈਡ ਤੋਂ ਰੈਸਟ ਕੀਤਾ ਸਰ ਪਰਿਵਾਰ ਤਾਂ ਨਹੀਂ ਦੇ ਬੈਠਾ ਪਿੰਡ ਵਾਲੇ ਤਾਂ ਨਹੀਂ ਦੇ ਬੈਠੇ ਦੇਖੋ ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ ਸਾਡੀ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ ਜਸਟਿਸ ਹੋਊਗਾ ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ ਪੁਲਿਸ ਨੇ ਰੈਸਟ ਕੀਤੇ ਐਂਡ ਜਿਹੜਾ ਅੱਗੇ ਰਿਮਾਂਡ ਮੇ ਜੋ ਵੀ ਚੀਜ਼ ਆਊਗੀ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਐਫ ਆਈ ਆਰ ਦੇ ਵਿੱਚ ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਗਈ ਨਹੀਂ ਨਹੀਂ ਪੁਲਿਸ ਨੇ ਜੋ ਪੀੜਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਮ ਲਿਖਵਾਇਆ ਸੀਗਾ ਅਸੀਂ ਇਮੀਡੀਏਟਲੀ ਉਹਨਾਂ ਨੂੰ ਰੈਸਟ ਕੀਤਾਗਾ ਤੀਜੇ ਬੰਦੇ ਨੂੰ ਅਸੀਂ 100 BB ਮੇ ਜਾਂ ਸਾਜਿਸ਼ ਮੇ ਅਸੀਂ ਰੈਸਟ ਕੀਤਾ ਕਿਉਂਕਿ ਉਹਦੇ ਨਾਲ ਵੈਪਨ ਲੈਂਡ ਉਹਦੇ ਨਾਲ ਗਿਆ ਸੀਗਾ ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ ਬਾਕੀ ਹੋਰ ਵੀ ਕਿਸੇ ਦਾ ਕੋਈ ਕੋਈ ਰੋਲ ਆਊਗਾ ਤਾਂ 100 ਇਹ ਵੱਡਾ ਸਵਾਲ ਦੋ ਮਿੰਟ ਆਦਮੀ ਤੱਕ ਬੰਦਿਆਂ ਦਾ ਨਾਮ ਲੈਤੇ ਆ ਬੈਟਾ ਦਿੱਤੀਆਂ ਨੇ ਸਾਨੂੰ ਦੇਖੋ ਬਾਈਟ ਤੋਂ ਮੈਂ ਉਹੀ ਕਹ ਰਿਹਾ ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ ਉਹ ਤਾਂ ਬਿਲਕੁਲ ਹੀ ਉਲਟ ਹੈ ਉਹ ਤਾਂ ਇਨਵੈਸਟੀਗੇਸ਼ਨ ਮੇ ਜੋ ਵੀ ਹੋਗਾ ਉਹ ਕਰਾਂਗੇ ਸਰ ਇੱਕ ਵੱਡਾ ਸਵਾਲ ਹੈ ਹਰ ਵਾਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ ਪਰ ਇਹਦੇ ਪਿੱਛੇ ਦਾ ਕਿ ਵੱਡਾ ਕ ਗਾਰਡ ਨਹੀਂ ਹੈਗੀ ਪੁਲਿਸ ਮੁਲਾਜ਼ਮ ਨਹੀਂ ਰਾਤ ਨੂੰ ਲੇਡੀਜ਼ ਨੂੰ ਪੀਸੀਆ ਦੇ ਉੱਪਰ ਲਗਾਇਆ ਜਾ ਰਿਹਾ ਇੱਥੇ ਗਾਰਡ ਵੀ ਦਿੱਤੀ ਆਵੇ ਸਰ ਤਾਂ ਕਿ ਲਾਅ ਐਂਡ ਆਰਡਰ ਮੈਂਟੇਨ ਕੀਤਾ ਜਾਵੇ ਬਿਲਕੁਲ ਇਸ ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ ਮੈਂ ਉਸ ਮੀਟਿੰਗ ਦਾ ਮੈਂਬਰ ਵੀ ਹੈਗਾ 112 ਤੇ दैट ਪੂਰੇ ਪੰਜਾਬ ਚ ਅਸੀਂ 681 ਜਿਹੜੇ ਫੋਰ ਵੀ ਨਵੀਂ ਪੀਸੀਆ ਸੋ ਕੋਲਡ ਆਪਾਂ ਕਹਿ ਸਕਦੇ ਆ ਉਹ ਲੈ ਕੇ ਆ ਰਹੇ ਆ ਐਂਡ ਇਹ ਸਾਰੀ ਡਿਸਟ੍ਰਿਕਟਾਂ ਨੂੰ ਮਿਲੇਗੀ ਬਰਨਾਲਾ ਵੀ ਉਹਨਾਂ ਚ ਵਨ ਆਫ ਹੋਊਗਾ ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰਿਸਪੌਂਸ ਟਾਈਮ ਪੁਲਿਸ ਦਾ ਹੈਗਾ ਉਹ ਤੁਸੀਂ ਦੇਖੋ 5 ਮਿੰਟ ਤੇ 10 ਮਿੰਟ ਦੇ ਵਿੱਚ ਆ ਜਾਊਗਾ ਜਦੋਂ 650 ਵਹੀਕਲ ਪੂਰੇ ਪੰਜਾਬ ਚ ਸਪੈਸ਼ਲ 112 ਤੇ ਲੱਗਣਗੇ ਐਮਰਜੈਂਸੀ ਰਿਸਪੌਂਸ ਕਿਉਂਕਿ ਸਰ ਇੱਥੇ ਉਹੀ ਮਲਾਏ ਨੇ ਉਹੀ ਦਿਨੇ ਡਿਊਟੀ ਦੇ ਦਿਨੇ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ ਸੁਖਵਿੰਦਰ ਨਾਲ ਕੋਈ ਦੋਸ਼ੀ ਦੀ ਕੋਈ ਸਮਾਂ ਕੋਈ ਇੱਕ ਦਿਨ ਦੇ ਵਿੱਚ ਗੱਲ ਹੋਈ ਹੈ ਜਿਵੇਂ ਲੇਟ ਅਸਟੇ ਦੀ ਗੱਲ ਹੋਈ ਹੋਵੇ ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ ਨਹੀਂ ਸੁਖਵਿੰਦਰ ਤੇ ਇਹ ਜਿਹੜਾ ਜਸਪਿੰਦਰ ਇਹ ਇਕੱਠੇ ਹੀ ਰਹਿੰਦੇ ਸੀਗੇ ਜੀ ਠੀਕ ਹੈ ਇਕੱਠੇ ਹੀ ਰਹਿੰਦੇ ਸੀਗੇ 24 ਆਵਰ ਇਕੱਠੇ ਹੀ ਰਹਿੰਦੇ ਸੀਗੇ ਇਹਨਾਂ ਦਾ ਕਿਸ ਗੱਲ ਬਾਤ ਉਹੀ ਅਸੀਂ ਜਦੋਂ ਰੈਸਟ ਕੀਤਾ ਉਸੇ ਟਾਈਮ ਹੋਇਆ ਬਿਕੋਜ਼ ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਵਾਂਗੇ ਅਸੀਂ ਕਲੀਅਰ ਕਰਾਂਗੇ ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਕਿੰਨੇ ਬੰਦੇ ਰਾਉਂਡ ਕੀਤੇ ਗਏ ਨਾ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ ਨਹੀਂ ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ ਤਿੰਨ ਬੰਦਿਆਂ ਦੀ ਰੈਸਟ ਪਾਈ ਹੈਗੀ ਹੈਗੀ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁੱਛਤਾਚ ਕਰਾਂਗੇ ਡਿਟੇਲ ਚ ਪੁੱਛਤਾਚ ਕਰਾਂਗੇ ਬਾਕੀ ਹੋਰ ਕਿਸੇ ਦਾ ਰੋਲ ਆਵਾ ਤਾਂ 100% ਇਸਮੇ ਫੇਰ ਇਨਵੈਸਟੀਗੇਸ਼ਨ ਹੋਏਗੀ ਇਹ ਮੈਂ ਤੁਹਾਨੂੰ ਗਾਰੰਟੀ ਦੇਦਾ ਸਰ ਜੀ ਜਗਵਿੰਦਰ ਦਾ ਜ਼ਿਕਰ ਆਏਗਾ ਉਹ ਵੀ ਪਛਾਣੇ ਪਈਏ ਹਾਂ ਉਹ ਵੀ ਸਹਣੇ ਤੇ ਹੀ ਹੈਗਾ ਜੀ ਸਰ ਇਹ ਤਿੰਨਾਂ ਦੀ ਅਰੈਸਟ ਇਕੱਠਿਆਂ ਦੀ ਵੀ ਜਾਂ ਲੱਗ ਨਹੀਂ ਨਹੀਂ ਅਸੀਂ ਦੋ ਕਲਫੜੇ ਆਜੇ ਇੱਕ ਅਰੈਸਟ ਕੀਤਾ ਹੈ ਜੀ ਜੀ ਥੈਂਕ ਯੂ ਜੀ ਥੈਂਕ ਯੂ